2004 ਦੇ ਵਿੱਚ ਮੇਰੀ ਨਾ ਰਾਏਬਰੇਲੀ ਡਿਊਟੀ ਲੱਗ ਗਈ ਸੋਨੀਆ ਗਾਂਧੀ ਨਾਲ, ਮੇਰੀ ਗੱਡੀ ਗਈ ਉੱਥੇ। ਉੱਥੇ ਗੋਰੀਗੰਜ ਆ ਹੈੱਡਕੁਆਟਰ ਉਹਨਾਂ ਦਾ। ਜਦੋਂ ਮੈਂ ਗਿਆ ਤੇ ਉਹਨੇ ਮੈਨੂੰ ਕਮਰੇ 'ਚ ਬਿਠਾ ਲਿੱਤਾ, ਮੈਨੂੰ ਕਹਿੰਦੇ ਲਾਇਸੈਂਸ ਦਿਓ ਆਪਣਾ। ਮੈਂ ਲਾਇਸੈਂਸ ਦੇ ਦਿੱਤਾ। 10 ਮਿੰਟ ਮੈਂ ਬੈਠਾ ਰਿਹਾ, 10 ਮਿੰਟ ਬਾਅਦ ਮੈਨੂੰ ਕਹਿੰਦੇ ਵੀ ਆ ਜਾਓ ਵੀ ਆਹ ਫਲਾਨੇ ਮੰਤਰੀ ਦੇ ਨਾਲ ਤੇਰੀ ਡਿਊਟੀ ਲੱਗ ਗਈ ਆ। ਮੈਂ ਕਿਹਾ, ਸਰ, ਕੀ ਗੱਲ ਹੋਈ ਵੀ ਇੰਨਾ ਚਿਰ ਬਿਠਾਈ ਰੱਖਿਆ ਮੈਨੂੰ, ਕੀ ਗੱਲ ਹੋਈ? ਕਹਿੰਦੇ ਵੀ ਉੱਥੇ ਤੇਰੀ ਵੈਰੀਫਿਕੇਸ਼ਨ ਕਰਦੇ ਸੀ, ਆਹ ਦੇਖ ਲਓ। ਉਹਨੇ 10 ਮਿੰਟਾਂ ਦੇ ਵਿੱਚ ਮੇਰੀ ਨਾ ਇੱਥੋਂ ਜਨਮ ਕੁੰਡਲੀ ਕੱਢ ਕੇ ਤਾਂ ਪਤਾ ਕਰ ਲਿਆ ਵੀ ਇਹ ਬੰਦਾ ਸਹੀ ਆ ਜਾਂ ਗਲਤ ਆ, ਕਿਉਂਕਿ ਮੈਡਮ ਦੇ ਨਾਲ, ਸੋਨੀਆ ਗਾਂਧੀ ਨਾਲ ਗੱਡੀ ਲੱਗਣੀ ਸੀ, ਕਿਉਂਕਿ ਉਹ ਜਿੱਥੇ ਵੀ ਜਾਂਦੇ ਸੀਗੇ ਰੋਡ ਸ਼ੋਅ ਦੇ ਵਿੱਚ, ਉਹ ਮੇਰਾ ਕੰਮ ਹੁੰਦਾ ਸੀ ਨਕਸ਼ਾ ਬਣਾਉਣਾ।
ਡਰਾਈਵਰ ਸੀਗੇ ਜੀ?
ਮੈਂ ਡਰਾਈਵਰ ਸੀਗਾ। ਮੈਂ ਸਾਰਾ ਨਕਸ਼ਾ ਬਣਾਉਂਦਾ ਹੁੰਦਾ ਸੀ, ਇੱਥੇ ਸੋਨੀਆ ਗਾਂਧੀ ਨੇ ਆਉਣਾ, ਇੱਥੇ ਕੁੜੀ ਨੇ ਆਉਣਾ, ਉਹਨਾਂ ਦੀ ਬੇਟੀ ਨੇ ਆਉਣਾ, ਬੇਟੇ ਨੇ ਆਉਣਾ, ਸਟੇਜ ਲਾਉਣੀ ਇੱਥੇ। ਉਹ ਸਾਰਾ ਨਕਸ਼ਾ ਬਣਾ ਕੇ ਇੱਕ ਤਾਂ ਰਾਏਬਰੇਲੀ ਥਾਣੇ ਵਿੱਚ ਦੇਣਾ, ਦੂਜਾ ਦੇਣਾ ਦਿੱਲੀ ਨੂੰ, ਉਹਨਾਂ ਦੀਆਂ ਫਿਰ ਆਪਣੀਆਂ ਟੀਮਾਂ ਨਹੀਂ ਆਉਣੀਆਂ। ਮਤਲਬ ਕਹਿਣ ਦਾ ਮਤਲਬ ਵੀ 10 ਮਿੰਟਾਂ ਦੇ ਵਿੱਚ ਮੇਰੀ ਇੱਥੋਂ ਜਨਮ ਕੁੰਡਲੀ ਕੱਢ ਲਈ ਸਾਰਿਆਂ ਨੇ। ਤੇ ਹੁਣ ਇਦਾਂ ਇਹਨਾਂ ਬਾਰੇ ਕਿਉਂ ਨਹੀਂ ਇਦਾਂ ਦਾ ਕਾਨੂੰਨ ਇਹ ਬਣਾਉਂਦੇ? ਆਹ ਸਬੂਤ ਮੇਰੇ ਕੋਲ ਆ, ਤੁਹਾਨੂੰ ਮੈਂ ਦਿਖਾਲੀ ਜਾਂਦਾ। ਸਿਰਫ 10 ਮਿੰਟਾਂ ਦੇ ਵਿੱਚ ਉਹਨੇ ਮੇਰੀ ਜਨਮ ਕੁੰਡਲੀ ਕੱਢੀ ਵੀ ਬੰਦਾ ਗਲਤ ਹੈ ਕਿ ਸਹੀ ਆ। ਬਸ ਜਦੋਂ ਨਹੀਂ ਦੇਖਿਆ ਵੀ ਸਹੀ ਆ ਬੰਦਾ, ਤੇ ਉਹਨੇ ਚਾਬੀ ਫੜਾ ਕੇ ਕਹਿੰਦੇ ਚਲੋ ਜੀ, ਉਹ ਫਲਾਣੇ ਮੰਤਰੀ ਨਾਲ ਚੱਲ ਜਾਓ। ਉੱਥੇ ਗੋਰੀਗੰਜ ਆ ਹੈੱਡਕੁਆਟਰ ਉਹਨਾਂ ਦਾ। ਜਦੋਂ ਮੈਂ ਗਿਆ ਤੇ ਉਹਨੇ ਮੈਨੂੰ ਕਮਰੇ 'ਚ ਬਿਠਾ ਲਿੱਤਾ, ਮੈਨੂੰ ਕਹਿੰਦੇ ਲਾਇਸੈਂਸ ਦਿਓ ਆਪਣਾ। ਮੈਂ ਲਾਇਸੈਂਸ ਦੇ ਦਿੱਤਾ। 10 ਮਿੰਟ ਮੈਂ ਬੈਠਾ ਰਿਹਾ, 10 ਮਿੰਟ ਬਾਅਦ ਮੈਨੂੰ ਕਹਿੰਦੇ ਵੀ ਆ ਜਾਓ ਵੀ ਆਹ ਫਲਾਨੇ ਮੰਤਰੀ ਦੇ ਨਾਲ ਤੇਰੀ ਡਿਊਟੀ ਲੱਗ ਗਈ ਆ। ਮੈਂ ਕਿਹਾ, ਸਰ, ਕੀ ਗੱਲ ਹੋਈ ਵੀ ਇੰਨਾ ਚਿਰ ਬਿਠਾਈ ਰੱਖਿਆ ਮੈਨੂੰ, ਕੀ ਗੱਲ ਹੋਈ? ਕਹਿੰਦੇ ਵੀ ਉੱਥੇ ਤੇਰੀ ਵੈਰੀਫਿਕੇਸ਼ਨ ਕਰਦੇ ਸੀ, ਆਹ ਦੇਖ ਲਓ। ਉਹਨੇ 10 ਮਿੰਟਾਂ ਦੇ ਵਿੱਚ ਮੇਰੀ ਨਾ ਇੱਥੋਂ ਜਨਮ ਕੁੰਡਲੀ ਕੱਢ ਕੇ ਤਾਂ ਪਤਾ ਕਰ ਲਿਆ ਵੀ ਇਹ ਬੰਦਾ ਸਹੀ ਆ ਜਾਂ ਗਲਤ ਆ, ਕਿਉਂਕਿ ਮੈਡਮ ਦੇ ਨਾਲ, ਸੋਨੀਆ ਗਾਂਧੀ ਨਾਲ ਗੱਡੀ ਲੱਗਣੀ ਸੀ, ਕਿਉਂਕਿ ਉਹ ਜਿੱਥੇ ਵੀ ਜਾਂਦੇ ਸੀਗੇ ਰੋਡ ਸ਼ੋਅ ਦੇ ਵਿੱਚ, ਉਹ ਮੇਰਾ ਕੰਮ ਹੁੰਦਾ ਸੀ ਨਕਸ਼ਾ ਬਣਾਉਣਾ।
ਡਰਾਈਵਰ ਸੀਗੇ ਜੀ?
ਮੈਂ ਡਰਾਈਵਰ ਸੀਗਾ। ਮੈਂ ਸਾਰਾ ਨਕਸ਼ਾ ਬਣਾਉਂਦਾ ਹੁੰਦਾ ਸੀ, ਇੱਥੇ ਸੋਨੀਆ ਗਾਂਧੀ ਨੇ ਆਉਣਾ, ਇੱਥੇ ਕੁੜੀ ਨੇ ਆਉਣਾ, ਉਹਨਾਂ ਦੀ ਬੇਟੀ ਨੇ ਆਉਣਾ, ਬੇਟੇ ਨੇ ਆਉਣਾ, ਸਟੇਜ ਲਾਉਣੀ ਇੱਥੇ। ਉਹ ਸਾਰਾ ਨਕਸ਼ਾ ਬਣਾ ਕੇ ਇੱਕ ਤਾਂ ਰਾਏਬਰੇਲੀ ਥਾਣੇ ਵਿੱਚ ਦੇਣਾ, ਦੂਜਾ ਦੇਣਾ ਦਿੱਲੀ ਨੂੰ, ਉਹਨਾਂ ਦੀਆਂ ਫਿਰ ਆਪਣੀਆਂ ਟੀਮਾਂ ਨਹੀਂ ਆਉਣੀਆਂ। ਮਤਲਬ ਕਹਿਣ ਦਾ ਮਤਲਬ ਵੀ 10 ਮਿੰਟਾਂ ਦੇ ਵਿੱਚ ਮੇਰੀ ਇੱਥੋਂ ਜਨਮ ਕੁੰਡਲੀ ਕੱਢ ਲਈ ਸਾਰਿਆਂ ਨੇ। ਤੇ ਹੁਣ ਇਦਾਂ ਇਹਨਾਂ ਬਾਰੇ ਕਿਉਂ ਨਹੀਂ ਇਦਾਂ ਦਾ ਕਾਨੂੰਨ ਇਹ ਬਣਾਉਂਦੇ? ਆਹ ਸਬੂਤ ਮੇਰੇ ਕੋਲ ਆ, ਤੁਹਾਨੂੰ ਮੈਂ ਦਿਖਾਲੀ ਜਾਂਦਾ। ਸਿਰਫ 10 ਮਿੰਟਾਂ ਦੇ ਵਿੱਚ ਉਹਨੇ ਮੇਰੀ ਜਨਮ ਕੁੰਡਲੀ ਕੱਢੀ ਵੀ ਬੰਦਾ ਗਲਤ ਹੈ ਕਿ ਸਹੀ ਆ। ਬਸ ਜਦੋਂ ਨਹੀਂ ਦੇਖਿਆ ਵੀ ਸਹੀ ਆ ਬੰਦਾ, ਤੇ ਉਹਨੇ ਚਾਬੀ ਫੜਾ ਕੇ ਕਹਿੰਦੇ ਚਲੋ ਜੀ, ਉਹ ਫਲਾਣੇ ਮੰਤਰੀ ਨਾਲ ਚੱਲ ਜਾਓ।